ਖਨੌਰੀ ਬਾਰਡਰ ਦੇ ਉੱਪਰ ਕਿਸਾਨਾਂ ਦੀ ਮਹਾਪੰਚਾਇਤ ਸ਼ੁਰੂ ਹੋ ਚੁੱਕੀ ਹੈਗੀ। ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆਂਗੇ ਕਿ ਜਿੱਥੇ ਤੱਕ ਵੀ ਨਿਗਾਹ ਜਾਂਦੀ ਆ, ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇਗੇ ਉਹ ਦਿਖਾਈ ਦੇ ਰਹੇ ਨੇਗੇ। ਸਾਡੇ ਨਾਲ ਇੱਥੇ ਕਿਸਾਨ ਲੀਡਰ ਗੁਰਿੰਦਰ ਸਿੰਘ ਭੰਗੂ ਮੌਜੂਦ ਨੇ। ਗੁਰਿੰਦਰ ਜੀ, ਕਿਵੇਂ ਦੇਖਦੇ ਹੋ ਕਿ ਅੱਜ ਜਿਹੜੀ ਵੱਡਾ ਇੱਕ ਸ਼ਕਤੀ ਪ੍ਰਦਰਸ਼ਨ ਆ ਉਹ ਕਿਸਾਨ ਇੱਥੇ ਕਰ ਰਹੇ ਨੇਗੇ, ਕਿਸ ਤਰ੍ਹਾਂ ਦੇਖਦੇ ਹੋ ਇਹ ਅਸਰ ਨੂੰ?
ਆ ਦੇਖੋ, ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ ਸੋਚ ਸੀਗੀ, ਮੈਂ ਸੰਗਤ ਦੇ ਦਰਸ਼ਨ ਕਰਨਾ ਚਾਹੁੰਦਾ। ਜਦੋਂ ਇਹ ਸਾਡੇ ਕੋਲ ਆਈ, ਅਸੀਂ ਫੋਰਮ 'ਚ ਵਿਚਾਰਿਆ, ਅਸੀਂ ਦੂਜੇ KMM ਨਾਲ ਗੱਲ ਕੀਤੀ ਗਈ ਤਾਂ ਇਹ ਕਾਲ ਦਿੱਤੀ ਗਈ। ਮੈਂ ਸਮਝਦਾ 40 ਦਿਨ ਤੋਂ ਜਗਜੀਤ ਸਿੰਘ ਡੱਲੇਵਾਲ ਜਿੱਥੇ ਮਰਨ ਵਰਤ ਤੇ ਬੈਠੇ ਆ, ਜਿੱਥੇ ਹਰ ਇੱਕ ਸਕਿੰਟ, ਹਰ ਇੱਕ ਮਿੰਟ ਉਹ ਸ਼ਹਾਦਤ ਵੱਲ ਵਧਣ ਰਹੇ ਨੇ, ਤਾਂ ਮੈਂ ਸਮਝਦਾ ਇੱਕ ਜਨ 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 ਅੰਦੋਲਨ ਵੀ ਬਣ ਰਿਹਾ। ਤਾਂ ਦੂਜੀ ਗੱਲ ਸਭ ਤੋਂ ਵੱਡੀ ਇਹ ਹੈਗੀ ਆ ਬ੍ਰਦਰ, ਜਿਵੇਂ ਜਗਜੀਤ ਸਿੰਘ ਡੱਲੇਵਾਲ ਨੂੰ 25 ਦੀ ਰਾਤ ਨੂੰ ਚੱਕਿਆ ਸੀਗਾ ਪੁਲਿਸ ਨੇ, ਤਾਂ ਮੈਂ ਸਮਝਦਾ ਸੁਖਜੀਤ ਸਿੰਘ ਹਰਦੋ ਝੰਡੇ ਨੇ ਇੱਕ ਨਿਊ ਰੱਖੀ ਸੀਗੀ, ਉਹੀ ਡੱਲੇਵਾਲ ਦੀ ਸੋਚ ਤੇ ਪਹਿਰਾ ਦੇ ਕੇ ਨਾਨ ਪੋਲੀਟੀਕਲ ਦੀ ਸੋਚ ਹੈਗੀ ਸੀ ਵੀ ਕਿਸੇ ਦੇ ਬੱਚੇ ਦੇ ਝਰੀਟ ਨਹੀਂ ਲੱਗਣੀ ਚਾਹੀਦੀ। ਅੱਜ ਤੱਕ 7 ਲੱਖ ਤੋਂ ਵੱਧ ਕਿਸਾਨ ਖੁਦਕਸ਼ੀਆਂ ਕਰਕੇ ਭਾਰਤ ਦੇ ਵਿੱਚ, ਉਹ ਖੁਦਕੁਸ਼ੀਆਂ ਨੂੰ ਬਚਾਉਣ ਲਈ ਅਸੀਂ ਸੋਚ ਬਣਾਈ ਨਾਨ ਪੋਲੀਟੀਕਲ ਦੀ ਵੀ ਕਿੰਨੇ ਵੀ ਆਗੂਆਂ ਦੀ ਜਾਨ ਚਲੇ ਜਾਵੇ, ਅਸੀਂ ਇਹ ਆਪਣੀਆਂ ਕੁਰਬਾਨੀਆਂ ਦੇ ਕੇ ਉਹਨਾਂ ਦੀ ਜਾਨ ਬਚਾਵਾਂਗੇ। ਔਰ ਅੱਜ ਜਿਹੜੀ ਮੋਹਰ ਲੱਗ ਰਹੀ ਆ, ਮੈਂ ਸਮਝਦਾ ਜਿਹੜੀਆਂ 12 ਮੰਗਾਂ ਨੂੰ ਲੈ ਕੇ ਅਸੀਂ ਬੈਠੇ ਸੀ, ਪੂਰੇ ਭਾਰਤ ਦੇ ਲੋਕਾਂ ਨੇ ਤੇ ਮੋਹਰ ਲਾਈ ਹੈਗੀ, ਮੰਗਾਂ ਬਿਲਕੁਲ ਜਾਇਜ਼ ਨੇ। ਔਰ ਦੂਜੇ ਰੂਪ ਦੇ ਵਿੱਚ ਇਹ ਸਪਸ਼ਟ ਕਰਤਾ ਵੀ ਲੜਨ ਵਾਲੇ ਲੋਕ ਕੌਣ ਨੇ, ਸੱਚ ਦੀ ਗੱਲ ਕਿੱਥੇ ਹੋ ਰਹੀ ਆ। ਜੇਕਰ ਆਪਾਂ ਸੋਚੀਏ, ਜੇ ਕਿਸਾਨੀ ਦੀ ਗੱਲ ਖਨੌਰੀ ਬਾਰਡਰ ਤੋਂ ਹੋ ਰਹੀ ਆ, ਮਜ਼ਦੂਰ ਦੀ ਗੱਲ ਹੋ ਰਹੀ ਆ, ਮਜ਼ਦੂਰ ਦੀ ਗੱਲ ਹੋ ਰਹੀ ਆ, ਛੋਟਾ ਦੁਕਾਨਦਾਰ, ਛੋਟਾ ਵਪਾਰੀ, ਕਿਉਂਕਿ ਸਰਕਾਰਾਂ ਜਿਹੜੀਆਂ ਚੁੱਪ ਬੈਠੀਆਂ, ਕਿਤੇ ਨਾ ਕਿਤੇ ਸਿੱਧੇ ਰੂਪ ਦੇ ਵਿੱਚ ਇਹ ਖੋਹ ਕੇ ਜ਼ਮੀਨਾਂ ਇਹ ਸਿੱਧੇ ਰੂਪ ਵਿੱਚ ਕਾਰਪੋਰੇਟ ਘਰਾਣਿਆਂ ਵੱਲ ਲਿਜਾ ਰਹੀਆਂ। ਪਰ ਜਦ ਤੱਕ ਸਾਹ 'ਚ ਸਾਹ ਹੈਗੇ, ਜਦ ਤੱਕ ਸਾਡੀ ਜਿਹੜੀ ਸੋਚ ਹੈਗੀ ਆ, ਅਸੀਂ ਹਰ ਮਿੰਟ ਸਕਿੰਟ ਇਹ ਸੋਚਦੇ ਨੇ ਜ਼ਮੀਨਾਂ ਕਿਵੇਂ ਬਚਾਉਣੀ ਆ, ਆਪਣਾ ਪੰਜਾਬ ਕਿਵੇਂ ਬਚਾਉਣਾ, ਭਾਰਤ ਨੂੰ MSP ਕਿਵੇਂ ਲੈ ਕੇ ਦੇਣੀ ਆ, ਇਹ ਸਾਡੇ ਜ਼ਿਹਨ ਦੇ ਵਿੱਚ ਹੈਗਾ। ਦਿਨ ਪ੍ਰਤੀ ਦਿਨ ਅਸੀਂ ਉਹ ਮਤਲਬ ਜਿੱਤ ਵੱਲ ਵਧ ਰਹੇ ਹਾਂ।
ਤਾਂ ਅੱਜ ਦਾ ਜਿਹੜਾ ਇੱਕ ਵੱਡਾ ਇਕੱਠ ਜਿਹੜਾ ਹੋ ਰਿਹਾ ਹੈਗਾ, ਤਾਂ ਦੂਜੇ ਪਾਸੇ ਸੋਮਵਾਰ ਨੂੰ ਸੁਪਰੀਮ ਕੋਰਟ ਦੇ ਵਿੱਚ ਫਿਰ ਸੁਣਵਾਈ ਹੈਗੀ। ਤਾਂ ਪਿਛਲੇ ਵੀ ਅਸੀਂ ਦਿਨਾਂ ਦੇ ਵਿੱਚ ਦੇਖਿਆ ਕਿ ਕਿਸਾਨਾਂ ਨੇ ਪਹਿਰਾ ਦੇ ਕੇ ਜਿਹੜਾ ਖਨੌਰੀ ਬਾਰਡਰ ਦੇ ਉੱਪਰ ਜਿਹੜਾ ਰਾਤਾਂ ਕੱਢੀਆਂ ਨੇਗੀਆਂ। ਤਾਂ ਆਉਣ ਵਾਲੇ ਸਮੇਂ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਮੁੱਖ ਮੰਤਰੀ ਵੀ ਹੁਣ ਪ੍ਰੈਸ ਕਾਨਫਰੰਸ ਕਰ ਚੁੱਕੇ ਨੇ, ਤਾਂ ਤੁਹਾਨੂੰ ਲੱਗਦਾ ਹੈਗਾ ਕਿ ਹੁਣ ਕਿਤੇ ਨਾ ਕਿਤੇ ਜਿਹੜਾ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਦੀ ਸ਼ੁਰੂਆਤ ਹੋ ਸਕਦੀ ਹੈ?
ਦੇਖੋ, ਮੈਂ ਸਮਝਦਾ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਕਾਨਫਰੰਸ ਕੀਤੀ ਹੈ, ਗੱਲ ਇਕੱਲੀ ਕਾਨਫਰੰਸ ਤੇ ਨਹੀਂ ਮੁੱਕਣੀ, ਗੱਲ ਦਿੱਲੀ।